ਏਕਾ ਜੇ ਹੋਣਾ ਆ ਨਾ, ਤੇ ਮੈਂ ਸੱਚਾਈ ਕਹਿੰਦਾ ਜੇ, ਤੁਸੀਂ ਕਿਸਾਨੀ ਮੋਰਚੇ ਲਾ ਲਓ, ਬੰਦੀ ਸਿੰਘਾਂ ਦੇ ਮੋਰਚੇ ਲਾ ਲਓ, ਜਿਹੜੇ ਮਰਜ਼ੀ ਲਾ ਲਓ, ਇਹਦੇ ਨਾਲ ਸਾਡਾ ਸਦੀਵੀ ਹੱਲ ਨਹੀਂ ਹੋਣਾ। ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਵੀ ਦੀਪ ਕਹਿੰਦਾ ਸੀ ਵੀ ਇੱਕ ਵਾਰੀ ਕਿਸਾਨ ਚੱਲੇ ਆ, ਫੇਰ ਸੜਕਾਂ ਤੇ ਰੁਲਣਗੇ। ਤੁਸੀਂ ਮੇਰੇ ਕੋਲ ਲਿਖਾ ਲਓ, ਇਹ ਬੰਦੀ ਸਿੰਘ ਅਸੀਂ ਛਡਾ ਲਾਂਗੇ ਨਾ, ਅਗਲੇ ਬੰਦੀ ਸਿੰਘਾਂ ਨੂੰ ਛਡਾਉਣ ਲਈ ਤੁਸੀਂ ਫੇਰ ਸੜਕਾਂ ਤੇ ਹੋਵੋਗੇ। ਕਿਉਂ? ਕਿਉਂਕਿ ਬੰਦੀ ਸਿੰਘ ਬਣੇ ਨੇ ਕਿਸੇ ਕਾਰਨ, ਤੇ ਉਹ ਕਾਰਨ ਹੈ ਖਾਲਿਸਤਾਨ ਦੀ ਪ੍ਰਾਪਤੀ। ਜਦੋਂ ਤੱਕ ਉਹ ਨਾ ਹਾਸਲ ਹੋਇਆ, ਬੰਦੀ ਸਿੰਘ ਬਣਦੇ ਰਹਿਣੇ। ਇਹ ਮੋਰਚੇ ਜਿੰਨੇ ਮਰਜ਼ੀ ਲਾ ਲਓ, ਮੈਂ ਕਹਿੰਦਾ ਜੇ ਪੰਥ ਇਕੱਠਾ ਕਰਨਾ ਨਾ, ਤੇ ਮੋਰਚਾ ਫਿਰ ਇੱਕ ਗੱਲ ਤੇ ਹੋਣਾ ਚਾਹੀਦਾ, ਆਰ ਤੇ ਪਾਰ ਦੀ ਲੜਾਈ, ਤੇ ਉਹ ਲੜਾਈ ਸਿਰਫ ਤੇ ਸਿਰਫ ਖਾਲਿਸਤਾਨ ਦੀ ਪ੍ਰਾਪਤੀ ਦੀ ਆ। ਵਿਚਲੀਆਂ ਗੱਲਾਂ ਸਾਰੀਆਂ ਬਾਹਰ ਕੱਢ ਦਿਓ। ਫਿਰ ਲੱਗਦਾ ਪਤਾ ਕਿਹੜਾ। ਇੱਥੋਂ ਸਟੇਜਾਂ ਤੋਂ ਤਾਂ ਸਾਰੇ ਕਹਿ ਦਿੰਦੇ ਵੀ ਉਹਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਉਹਦੀਆਂ ਭਾਰ ਨਹੀਂ ਝੱਲਦੀਆਂ। ਪਤਾ ਉਦੋਂ ਲੱਗਣਾ ਕਿਹਦੀਆਂ ਕਿਹਦੀਆਂ ਭਾਰ ਨਹੀਂ ਝੱਲਦੀਆਂ। ਜੇ ਨੌਜਵਾਨੀ ਏਦਾਂ ਤੁਰੇ ਫਿਰਨਾ, ਤੁਰੇ ਫਿਰੋ, ਭਾਵੇਂ ਸਦੀਆਂ ਲੰਘਾ ਦਿਓ। ਸਿੱਧੀ ਅਸੀਂ ਨਿਸ਼ਾਨੇ ਵਾਲੀ ਗੱਲ ਹੀ ਕੋਈ ਨਹੀਂ ਕਰਦਾ। ਗੱਲ ਨਿਸ਼ਾਨੇ ਵਾਲੀ ਸਿਰਫ ਇੱਕ ਤੇ, ਏਕਾ ਪੰਥ 'ਚ ਇੱਕੋ ਗੱਲ ਤੇ ਹੋਣਾ। ਕੋਈ ਮੈਂ ਨਹੀਂ ਕਹਿੰਦਾ ਬੰਦੀ ਸਿੰਘ ਬਾਹਰ ਨਹੀਂ ਆਉਣੇ ਚਾਹੀਦੇ, ਆਉਣੇ ਚਾਹੀਦੇ ਨੇ, ਪਰ ਸੱਚਾਈ ਨੂੰ ਤੇ ਪਹਿਚਾਣੋ। ਪਿਛਲੇ 40 ਸਾਲਾਂ ਵਾਲੇ, 30 ਸਾਲਾਂ ਵਾਲੇ ਜੇਲ੍ਹਾਂ 'ਚ ਆ, ਉਹਨਾਂ ਨੂੰ ਛਡਾਉਣ ਲਈ ਮੋਰਚੇ ਲੱਗੇ, ਅਗਲੇ ਜੇਲ੍ਹਾਂ ਦੇ ਵਿੱਚ ਬਹਿ ਗਏ। ਇਹਨਾਂ ਨੂੰ 30 ਸਾਲਾਂ ਨੂੰ ਛਡਾਉਣ ਨੂੰ ਫੇਰ ਮੋਰਚੇ ਲਾ ਲਏ, ਉਦੋਂ ਤੱਕ ਫੇਰ ਬਣ ਜਾਣਗੇ, ਫਿਰ ਕਿੱਧਰ ਨੂੰ ਜਾਓਗੇ? ਇਹ ਤੇ ਜਦੋਂ ਤੱਕ ਆਜ਼ਾਦੀ ਨਹੀਂ ਨਾ ਮਿਲਦੀ, ਦੁਨੀਆ ਦਾ ਅਸੂਲ ਆ ਇੱਕ, ਜਦੋਂ ਜੰਗ ਲੱਗੀ ਹੋਵੇ ਨਾ ਤੇ ਜੰਗ ਦੇ ਮੈਦਾਨ 'ਚ ਡਿੱਗੀਆਂ ਲਾਸ਼ਾਂ ਨਹੀਂ ਗਿਣੀਦੀਆਂ ਹੋਈਦੀਆਂ, ਜੰਗ ਜਿੱਤਣ ਦੇ ਲਈ ਯੁੱਧ ਕਰੀਦਾ ਹੋਈਦਾ ਆ। ਤੇ ਖਾਲਿਸਤਾਨ ਦੀ ਪ੍ਰਾਪਤੀ ਲਈ ਜੰਗ ਲੱਗੀ ਆ ਤੇ ਅਸੀਂ ਬੰਦੀ ਸਿੰਘ ਗਿਣਨ ਡਏ ਆ। ਬੰਦੀ ਸਿੰਘ 30 ਜਾਂ 40 ਨਹੀਂ, 4000 ਤੇ 4 ਲੱਖ ਵੀ ਹੋਣ, ਪਰ ਮਸਲਾ ਉਧਰ ਨੂੰ ਨਹੀਂ, ਮਸਲਾ ਕੌਮ ਦੀ ਆਜ਼ਾਦੀ ਤੇ ਸਿਰਫ ਤੇ ਸਿਰਫ ਖਾਲਿਸਤਾਨ ਦੀ ਪ੍ਰਾਪਤੀ ਵੱਲ ਹੋਣਾ ਚਾਹੀਦਾ। ਅੱਜ ਉਹ ਜੇਲ੍ਹ 'ਚ ਨੇ, ਸਿਰ ਝੁਕਦਾ ਹੈ ਉਹਨਾਂ ਦੇ, ਸਗੋਂ ਉਹ ਤੇ ਜੇਲ੍ਹਾਂ 'ਚੋਂ ਬੈਠੇ ਇਹ ਕਹਿ ਰਹੇ ਆ, ਤੁਸੀਂ ਭਾਈ ਤਾਰੇ ਹੋਣਾਂ ਦੀ ਚਿੱਠੀ ਪੜ੍ਹੋ, ਉਹ ਤੇ ਇਹ ਕਹਿੰਦੇ ਵੀ ਸਾਨੂੰ ਬਾਹਰ ਆਈਏ ਨਾ ਆਈਏ ਬਾਹਰ ਦੀ ਗੱਲ ਆ, ਪਰ ਜਿਹੜੇ ਮਸਲੇ ਲਈ ਜੇਲ੍ਹਾਂ 'ਚ ਗਏ ਆ ਉਹ ਤੋਂ ਥੱਲੇ ਨਹੀਂ ਆਉਣਾ। ਤੇ ਅਸੀਂ ਕਈ ਵਾਰੀ ਉਹ ਮਸਲਾ ਥੱਲੇ ਲੈ ਆਉਂਦੇ ਆ ਤੇ ਜਿਹੜਾ ਥੱਲੇ ਮਸਲਾ ਉੱਠਿਆ ਹੁੰਦਾ ਉਹਨੂੰ ਚੁੱਕ ਕੇ ਉੱਪਰ ਲੈ ਜਾਂਦੇ ਆ। ਤੇ ਫਿਰ ਤੁਰੇ ਫਿਰੋ ਜਿੰਨਾ ਚਿਰ ਮਰਜ਼ੀ।